ਕੌਣ ਆਇਆ ਤੈਨੂੰ ਲੈਣ? ਆ ਦੇਖ।
ਮੈਨੂੰ ਪਤਾ ਡੈਣ ਏ।
ਨਹੀਂ ਨਹੀਂ, ਐ ਨਹੀਂ ਕਹਿਣਾ।
ਮੈਂ ਇਹਨੂੰ ਨਹੀਂ ਮਿਲਣਾ ਚਾਹੁੰਦੀ।
ਤੇਰਾ ਭਰਾ ਮੈਂ, ਮੈਂ ਤੇਰੇ ਨਾਲ ਖੜਾ।
ਨਹੀਂ, ਇਹ ਜਨਾਨੀ
ਮੇਰੇ ਹੁੰਦੇ ਤੈਨੂੰ ਕੌਣ ਬੋਲੂਗਾ? ਖੜੀ ਤਾਂ ਹੋ, ਗੱਲ ਸੁਣ।
ਮੈਂ ਜਨਾਨੀ ਬਹੁਤ ਗੰਦੀ ਹੈ, ਇਹਨੇ ਮੈਨੂੰ ਘਰੋਂ ਬਾਹਰ ਕੱਢਿਆ ਏ।
ਕੋਈ ਐ ਨਹੀਂ ਕਹਿਣਾ, ਐ ਨਹੀਂ ਕਹਿਣਾ।
ਤੇ ਭਰਾ ਵੀ ਇਹਦੇ ਦੋਏ ਪਾਗਲ ਸੀ। ਇੱਕ ਆ ਚਲੇ ਗਿਆ ਦਾ, ਕੁਛ ਇਹਦੇ ਦਿਮਾਗ ਨਾਲ ਹੋਈ, ਕੁਛ ਮਾਂ ਮਰ ਗਈ, ਕੋਈ ਭਰਾ ਇੱਕ ਪਾਗਲ ਅੰਦਰ ਡੱਕਿਆ ਦਾ ਵੇ।
ਤੁਸੀਂ ਸਾਥ ਦਿਓਗੇ, ਇਲਾਜ ਤਾਂ ਹੀ ਹੋਣਾ।
ਸੌ ਰੁਪਏ ਪਿੱਛੇ ਇਹਨੇ ਮੈਨੂੰ ਘਰੋਂ ਕੱਢਿਆ। ਪੈਸਾ ਬੋਲਿਆ, ਪੈਸਾ ਬੋਲਿਆ, ਪੈਸਾ ਪ੍ਰਧਾਨ।
ਰੋ ਨਾ ਮਾਂ ਮੇਰੀ, ਰੋ ਨਾ।
ਬਸ ਮੇਰੇ ਪੈਸੇ ਹੋ ਇੱਥੇ। ਇਹ ਕੀ ਮੰਗਦੀ ਪਈ?
ਅਦੇ ਤੇਰੀ ਮਾਂ ਰੋਈ ਜਾਂਦੀ ਹੈ ਪਿੱਛੇ। ਕੁੜੇ ਰੀਟਾ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲੁਧਿਆਣੇ ਘੁਮਾਰ ਮੰਡੀ ਤੋਂ ਇੱਕ ਭੈਣ ਮਿਲੀ ਸਾਨੂੰ ਪਰਸੋਂ, ਜਿਹਦੇ ਹਾਲਾਤ ਤੁਸੀਂ ਦੇਖੇ ਸੀ, ਕਿੰਨੀ ਜ਼ਿਆਦਾ ਅਪਸੈਟ ਸੀ। ਮਾਤਾ ਰਾਣੀ ਵਾਲੀ ਚੁੰਨਰੀ ਲੈ ਕੇ ਉੱਪਰ ਕਹਿੰਦੀ ਸੀ ਮੈਂ ਵੈਸ਼ਨੋ ਦੇਵੀ ਮਾਤਾ ਵਾਂ। ਬਹੁਤ ਹੀ ਜ਼ਿਆਦਾ ਅਪਸੈਟ ਸੀ, ਸੜਕਾਂ ਤੇ ਘੁੰਮੀ ਫਿਰ ਜਾਂਦੀ ਸੀ, ਰੌਲਾ ਪਾਈ ਜਾਂਦੀ ਸੀ, ਗੱਡੀਆਂ ਦੇ ਮੂਹਰੇ ਆ ਜਾਂਦੀ ਸੀ ਭੱਜ ਭੱਜ ਕੇ। ਅੱਜ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਦੇ ਸਦਕਾ, ਤੁਹਾਡੀਆਂ ਦੁਆਵਾਂ ਤੇ ਅਰਦਾਸਾਂ ਦੇ ਸਦਕਾ ਅੱਜ ਭੈਣ ਦਾ ਪਰਿਵਾਰ ਲੱਭ ਗਿਆ। ਇਹ ਭੈਣ ਤੁਹਾਡੇ ਕੀ ਲੱਗਦੇ ਜੀ?
ਮੇਰੇ ਨੂੰਹ।
ਨੋ ਰਾਣੀ ਆ। ਤੁਹਾਡੇ ਜੀ?
ਉਹਨਾਂ ਦੀ ਸੱਸ।
ਤੁਹਾਡੇ ਸੱਸ ਹੈ।
ਸੱਸ ਦੀ।
ਦੋ ਜਵਾਈ ਆਏ ਨੇ ਤੇ ਇਹ ਇਹਨਾਂ ਦੇ ਸੱਸ ਆਏ ਨੇ। ਮਤਲਬ ਇਹ ਭੈਣ ਨੂੰ ਕਿੰਨਾ ਟਾਈਮ ਹੋ ਗਿਆ ਸੀ ਜੀ ਗੁੰਮੀ ਨੂੰ?
ਇਹ ਚਲ ਜਾਂਦੀ ਸੀ ਤੇ ਆ ਜਾਂਦੀ ਸੀ, ਪੇਕੇ ਚਲੇ ਗਈ ਸੀ।
ਹਾਂ, ਹੁਣ ਕਿੰਨਾ ਟਾਈਮ ਹੋ ਗਿਆ?
ਇਹਦੇ ਹੁਣ ਇਹ ਪਿਛਲੇ ਮੰਗਲਵਾਰ ਦੀ ਨਿਕਲੀ ਹੋਈ ਸੀ ਤੇ ਇੱਕ ਦਿਨ ਗਈ, ਆ ਗਈ, ਫੇਰ ਨਿਕਲ ਗਈ, ਫਿਰ ਆ ਗਈ। ਫਿਰ ਕਹਿੰਦੀ ਮੈਂ ਆਪਣੇ ਪੇਕੇ ਜਾਣਾ, ਮੇਰਾ ਭਰਾ ਗੁੰਮ ਗਿਆ, ਮੈਂ ਲੱਭਣਾ।
ਮੇਰੀ ਕੁੜੀ ਕਾਜਲ ਹੈ।
ਮੈਂ ਕੋਈ ਨਹੀਂ ਜਾਇਆ।
ਕਾਜਲ।
ਨਹੀਂ, ਦਵਾਈ ਚੱਲਦੀ ਸੀ ਕੋਈ ਦਿਮਾਗ ਦੀ? ਅਪਸੈਟ ਸੀ ਉਹ।
ਓਕੇ, thank you.
ਹਾਂਜੀ, ਪਹਿਲਾਂ ਦਵਾਈ ਖਵਾਈ ਸੀ।
ਹੁਣ ਹੁਣ ਚੱਲਦੀ ਸੀ ਕੋਈ?
ਹਾਂਜੀ।
ਹਾਂਜੀ।
ਹੁਣ ਤਾਂ ਨਹੀਂ ਚੱਲਦੀ ਸੀ ਕੋਈ?
ਕਾਜਲ ਨੇ ਮੇਰਾ ਹੱਥ ਫੜਿਆ ਸੀ।
ਹਾਂਜੀ।
ਹੁਣ ਕੋਈ ਚੱਲਦੀ ਸੀ ਦਵਾਈ?
ਨਹੀਂ, ਹੁਣ ਕੋਈ ਇਹਨੂੰ ਠੀਕ ਕਹਿੰਦੀ ਮੈਂ ਠੀਕ ਆ, ਮੈਂ ਨਹੀਂ ਖਾਂਦੀ, ਸੁੱਟ ਦਿੰਦੀ ਸੀ ਤੇ
ਦਵਾਈ ਸੁੱਟ ਦਿੰਦੀ ਸੀ,
ਨਹੀਂ, ਉਹ ਤਾਂ ਖਵਾਉਣੀ ਪੈਣੀ ਸੀ ਨਾ ਵੀਰੇ ਤੁਹਾਨੂੰ।
ਖਾਂਦੇ ਨਹੀਂ ਖਵਾਉਂਦੇ।
ਕਰਦੇ ਫਿਰ ਉਹ ਜ਼ਿਆਦਾ।
ਸਾਡੇ ਕੋਲੇ ਵੀ ਹੁਣ ਦੇਖੋ ਖਾ ਰਹੀ ਹੈ ਭੈਣ ਦਵਾਈ।
ਹਾਂਜੀ।
ਅੱਜ ਤੁਹਾਨੂੰ ਮਿਲਾਉਂਦੇ ਭੈਣ। ਭੈਣੇ, ਆ ਕੌਣ ਆਇਆ ਤੈਨੂੰ ਲੈਣ? ਆ ਦੇਖ।
ਮੈਨੂੰ ਪਤਾ ਡੈਣ ਏ।
ਨਹੀਂ ਨਹੀਂ, ਐ ਨਹੀਂ ਕਹਿਣਾ।
ਮੈਨੂੰ ਇਹਨੇ ਮਾਰਿਆ ਕੁੱਟਿਆ ਬੜਾ।
ਕੋਈ ਨਾ, ਗੱਲ ਕਰ ਆ ਕੇ।
ਮੈਂ ਨਹੀਂ ਗੱਲ ਕਰਨਾ ਚਾਹੁੰਦੀ ਇਹ ਜਨਾਨੀ ਨਾਲ।
ਆ ਜਾ, ਮੇਰੇ ਸਾਹਮਣੇ ਗੱਲ ਕਰ। ਮੈਂ ਤੇਰੇ ਨਾਲ ਖੜਾ, ਤੇਰਾ ਭਰਾ, ਤੇਰਾ ਭਰਾ, ਮੈਂ ਤੇਰੇ ਨਾਲ ਖੜਾ।
ਮੈਂ ਨਹੀਂ ਨਹੀਂ ਮੈਂ ਮਿਲਣਾ ਚਾਹੁੰਦੀ ਇਹਨੂੰ। ਮੈਂ ਇਹਨੂੰ ਨਹੀਂ ਮਿਲਣਾ ਚਾਹੁੰਦੀ।
ਤੇਰਾ ਭਰਾ ਮੈਂ, ਮੈਂ ਤੇਰੇ ਨਾਲ ਖੜਾ।
ਨਹੀਂ, ਇਹ ਜਨਾਨੀ
ਮੇਰੇ ਹੁੰਦੇ ਤੈਨੂੰ ਕੌਣ ਬੋਲੂਗਾ? ਖੜੀ ਤਾਂ ਹੋ, ਗੱਲ ਸੁਣ।
ਮੈਂ ਜਨਾਨੀ ਬਹੁਤ ਗੰਦੀ ਹੈ, ਇਹਨੇ ਮੈਨੂੰ ਘਰੋਂ ਬਾਹਰ ਕੱਢਿਆ ਏ।
ਕੋਈ ਐ ਨਹੀਂ ਕਹਿਣਾ, ਐ ਨਹੀਂ ਕਹੀਦਾ ਹੁੰਦਾ। ਮੰਮੀ ਆ, ਮੰਮੀ ਆ, ਮੰਮੀ ਆ, ਮੰਮੀ ਆ, ਮੰਮੀ ਆ।
ਇਹਨੇ ਘਰੋਂ ਬਾਹਰ ਕੱਢਿਆ ਮੈਨੂੰ ਇਸ ਜਨਾਨੀ ਨੇ। ਨਹੀਂ, ਇਹ ਮਾਂ ਨਹੀਂ ਹੈਗੀ, ਇਹ ਡੈਣ ਏ। ਇਹਨੇ ਮੈਨੂੰ ਮਾਰਿਆ ਕੁੱਟਿਆ ਬੜਾ ਏ।
ਚੱਲ ਉਹਨਾਂ ਨੂੰ ਤਾਂ ਮਿਲ ਲਾ, ਮੁੰਡਿਆਂ ਨੂੰ ਤਾਂ ਮਿਲ ਲਾ, ਉਹਨਾਂ ਨੂੰ ਤਾਂ ਮਿਲ। ਚੱਲ ਸਿਰ ਪਲੋਸ ਉਹਨਾਂ ਦਾ, ਚੱਲ।
ਮੇਰੇ ਨਾਗ, ਮੇਰੇ ਨਾਗ ਨੇ ਇਹ ਦੋ ਨਾਗ ਦੇਵਤਾ, ਨਾਗ ਦੇਵਤਾ। ਇਹਨਾਂ ਦੇ ਸਿਰ ਤੇ ਮੈਂ ਬੈਠੀ ਸੀ, ਭੁੱਖਿਆਂ ਨੂੰ ਪਾਣੀ ਰੱਜਿਆਂ ਨੂੰ ਦਿੱਤਾ। ਇਹਨਾਂ ਦੇ ਆਸਰੇ ਦੋਨਾਂ ਦੇ ਬੈਠੀ ਸੀ। ਇਹ ਮੇਰੇ ਦੋਨੇ ਪੁੱਤਰ ਇਸ ਟਾਈਮ ਮੇਰਾ ਕੋਈ ਨਹੀਂ ਦੁਨੀਆ 'ਚ ਹੈਗਾ।
ਹੂੰ।
ਦੋ ਕੁੜੀਆਂ, ਇੱਕ ਮੁੰਡਾ, ਬਾਕੀ ਨਾ।
ਹੂੰ ਹੂੰ। ਇਹ ਕੌਣ ਨੇ? ਇਹ ਜਵਾਈ ਨੇ?
ਜੈਸ।
ਹੂੰ। ਇਹਦਾ ਕੀ ਨਾਮ ਭੈਣੇ?
ਓਕੇ, thank. ਕੋਮਲ।
ਇਹਦਾ ਨਾਂ?
ਪਵਨ।
ਪਵਨ। ਕੁੜੀਆਂ ਦਾ ਕੀ ਨਾਂ? ਇਹਦੇ ਘਰ ਵਾਲੀ ਦਾ ਕੀ ਨਾਮ ਆ?
ਕਾਜਲ।
ਤੇ ਇਹਦਾ?
ਆਸ਼ੂ।
ਆਸ਼ੂ।
ਆਰਤੀ।
ਹੂੰ।
Thank you, welcome, ਸ਼ੁਕਰੀਆ, ਜਵਾਬ ਮਿਲ ਗਿਆ। ਬਾਕੀ ਇਹ ਜਨਾਨੀ ਜਿਹੜੀ ਐ, ਇਹਨੂੰ ਮੈਂ ਜਾਣਦੀ ਕੌਣ ਹੈ।
ਭੈਣੇ, ਕੀ ਨਾਂ ਕੀ ਇਹਦਾ ਪੂਰਾ?
ਜੀ ਰੀਟਾ ਕਹਿੰਦੇ ਆ।
ਰੀਟਾ। ਪੂਰਾ ਨਾਂ ਕਾਗਜ਼ਾਂ 'ਚ?
ਹਾਂਜੀ, ਰੀਟਾ ਹੀ ਕਹਿੰਦੇ ਆ।
ਰੀਟਾ ਹੀ ਹੈ।
ਹਾਂਜੀ।
ਤੇ ਤੁਸੀਂ ਇਹਨਾਂ ਦੇ ਸਾਸੂ ਮਾਂ ਲੱਗਦੇ ਨਾ, ਘਰ ਵਾਲਾ ਕਿੱਥੇ ਇਹਨਾਂ ਦੇ?
ਇੰਦ ਘਰ ਵਾਲਾ ਮੈਂ ਉਹਨਾਂ ਨੂੰ ਥੋੜਾ ਝਗੜਾ ਹੋਇਆ ਸੀ, ਇਹਦੇ ਕਰਕੇ ਮੇਰਾ ਮੈਨੂੰ ਕਹਿ- ਮਾਂ ਬੋਲਦਾ ਸੀ, ਇਹ ਵੀ ਬੋਲਦੀ ਸੀ ਉਹਨੂੰ। ਹੁਣ ਮੈਂ ਕਿਹਾ ਮੈਂ ਆਪਣੇ ਨੂੰ ਪੁੱਤਰ ਸਾਂਭ ਲਾਂਗੀ, ਤੂੰ ਚੱਲ ਜਾ, ਮੈਂ ਆਪਣੀ ਬੇਟੀਆਂ ਮੈਂ ਆਪਣੀ ਬੇਟੀਆਂ ਵੀ ਸਾਂਭ ਲਾਂਗੀ, ਤੈਨੂੰ ਸਾਂਭ ਲੈ ਤੇ ਚੱਲ ਜਾ।
ਹੂੰ। ਬੜੇ ਪਿੱਛੇ ਹੈ। ਹੂੰ।
ਇਹ ਮੈਂ ਇਹਦੇ ਖਾਤਰ ਹੀ ਇਹਨੂੰ ਕੱਢ ਦਿੱਤਾ ਸੀ ਉਹਨੂੰ, ਤੇ ਉਹ ਆਂਦਾ ਸੀ ਇਹ ਨਹੀਂ ਬੁਲਾਉਂਦੀ। ਫਿਰ ਮੈਂ ਕਹਿੰਦੀ ਚਿੜਦਾ ਤੂੰ ਬਾਹਰ ਚੱਲ ਜਾ, ਉਹਨੂੰ ਫਿਰ ਮੈਂ ਬਾਹਰ ਕੱਢਦਾ ਸੀ। ਮੈਂ ਜਾਂਦੀ ਹਾਂ ਇਹਦੇ ਲਾਗੇ, ਮੇਰੀ ਨੂੰ ਧੋਣੋਂ ਫੜ ਲੈਂਦੀ, ਗਿੱਚੀ ਫੜ ਲੈਂਦੀ, ਘੁੱਟ ਲੈਂਦੀ ਰਹੀ ਸੀ। ਮੈਂ ਡਰਦੀ ਇਹਦੇ ਲਾਗੇ ਨਹੀਂ ਜਾਂਦੀ ਰਹੀ ਫਿਰ।
ਪਾਣੀ ਦੋ, ਪਾਣੀ ਪਿਲਾਓ।
ਨਹੀਂ, ਹੁਣ ਅੱਜ ਤਾਂ ਨਾਲ ਆਉਂਦਾ, ਉਹ ਨਾਲ ਆਇਆ ਨਹੀਂ ਅੱਜ?
ਮੈਂ ਕਿਹਾ ਹੀ ਨਹੀਂ, ਮੈਂ ਨਹੀਂ ਉਹਨੂੰ ਕਿਹਾ ਸਾਡੀ ਮੇਰੇ ਉਹ ਕੰਮ ਬਸ ਦਿਹਾੜੀ ਦਾ ਹੀ ਕਰਦਾ, ਦਿਹਾੜੀ ਦਾ ਹੀ ਕੰਮ ਕਰਦਾ।
ਉਹ ਕੀ ਕੰਮ ਕਰਦਾ? ਐਂ ਹੱਥ 'ਚ ਰੱਖ ਲਓ।
ਮੈਂ ਖੁਦ ਕੋਠੀਆਂ ਦਾ ਕੰਮ ਕਰਕੇ ਮੈਂ ਇਹਦੇ ਬੱਚੇ ਵੀ ਤਿੰਨੇ ਵਿਆਹੇ ਨੇ, ਕੁੜੀਆਂ ਵੀ ਵਿਆਹੀਆਂ, ਮੁੰਡਾ ਵੀ ਵਿਆਹਿਆ ਦਾ।
ਅੱਛਾ ਜੀ।
ਮੁੰਡੇ ਦੇ ਘਰ ਕਾਕਾ ਹੋਇਆ ਅੱਜ, ਸਵਾ ਮਹੀਨੇ ਦਾ ਹੋ ਗਿਆ। ਮੈਨੂੰ ਐ ਮੈਂ ਥਾਂ ਥਾਂ ਤੋਂ ਫੜ ਕੇ ਲਿਆਉਂਦੀ ਹਾਂ, ਦੌੜਾਂ ਲਾਉਂਦੀ ਹਾਂ ਇਹਦੇ ਮਗਰ, ਪਰ ਇਹ ਟਿਕਦੀ ਨਹੀਂ ਮੇਰੇ ਆਖਣ। ਮੈਂ ਇਕੱਲੀ ਜਨਾਨੀ, ਮੈਂ ਕਿੱਥੇ ਫੜ ਜਾਵਾਂ?
ਯਾਨੀ ਕਿ ਤੁਹਾਡੇ ਪੋਤਾ ਪੋਤੇ ਦੇ ਘ- ਘਰ ਪੋਤਾ ਹੈ?
ਹਾਂਜੀ ਹਾਂਜੀ, ਪੁੱਤ ਇਹਦੇ ਮੁੰਡੇ ਦੇ ਘਰ ਪੁੱਤ ਹੈ, ਮੁੰਡਾ ਹੈ।
ਓਕੇ। ਹੂੰ। ਠੀਕ ਆ। ਤੇ ਕਿੰਨੇ ਕੁ ਸਾਲਾਂ ਤੋਂ ਮਾਂ ਏਦਾਂ ਵਾ?
ਹਾਂਜੀ, ਇਹ ਨਾ ਅਸੀਂ ਗਏ ਸੀ ਬਾਬੇ ਬਾਲਕ ਨਾਥ ਦੇ, ਤੇ ਇਹ ਉਦੋਂ ਦੀ ਹੋਈ ਹੈ, ਵਿੱਚ ਠੀਕ ਹੋ ਜਾਂਦੀ ਹੈ,
ਹੂੰ।
ਸਾਲ ਡੇਢ ਸਾਲ ਦੀ ਗੱਲ ਹੈ ਜ਼ਿਆਦਾ।
ਵਿੱਚ ਭੱਜ ਜਾਂਦੀ ਹੈ।
ਹੂੰ।
ਬਹੁਤੀ ਹਾਲਤ ਹੁਣ ਇਹਨੇ ਕੀਤੀ ਆਪਣੀ।
ਮੈਂ ਉਹ ਕਹਿੰਦਾ ਵੀ ਕਿੰਨੇ ਕੁ ਸਾਲਾਂ ਤੋਂ ਏਦਾਂ ਵਾ ਜ਼ਿਆਦਾ?
ਇਹ ਨਾ ਸਾਲ ਹੀ ਹੋਇਆ ਵਾ, ਬਾਬੇ ਬਾਲਕ ਨਾਥ ਦੇ ਗਏ ਸੀ, ਉਦੋਂ ਹੀ ਸੀ।
ਸਾਲ ਡੇਢ ਸਾਲ ਦੀ ਜ਼ਿਆਦਾ ਨਹੀਂ ਹੋਏ।
ਉਸ ਤੋਂ ਬਾਅਦ ਠੀਕ ਹੋ ਜਾਂਦੀ ਸੀ, ਚਲ ਜਾਂਦੀ ਜਾਂਦੀ, ਮੈਂ ਨਹੀਂ ਰੋਕਦੀ, ਕਹਿੰਦੀ ਮੈਂ ਪੇਕੇ ਜਾਣਾ, ਮੈਂ ਜਾ ਆਇਆ ਤੂੰ। ਫਿਰ ਇਹਦੀ ਮੰਮੀ ਬਿਮਾਰ ਹੋ ਗਈ, ਫਿਰ ਉਸ ਤੋਂ ਬਾਅਦ ਮੰਮੀ ਮਰ ਗਈ, ਇਹਦਾ ਭਰਾ ਗੁਆਚ ਗਿਆ, ਫੋਟੋ ਤੇਰੇ ਕੋਲ ਆ।
ਇੱਦਾਂ ਨਾ
ਫਿਰ ਉਹਨੂੰ ਰੋਂਦੀ ਰਹੀ।
ਕੌਣ ਦਿਖਾਈ।
ਇਹਨੇ ਇੰਨਾ ਪ੍ਰੈਸ਼ਰ ਪਾ ਲਿਆ ਦਿਮਾਗ ਤੇ ਜਿੰਨਾ ਹਿਸਾਬ ਨੀ।
ਪਤਾ ਕੀ ਦਿਮਾਗ ਦਾ ਇਹ ਚੀਜ਼ ਦਾ ਹੁਣ ਨਾਨੀ ਸੀ ਜਿੱਦਾਂ ਮੇਰੀ ਨਾਨੀ ਸੱਸ, ਇਹਨਾਂ ਦੀ ਮੰਮੀ, ਉਹਨਾਂ ਦੀ ਵੀ ਡੈਥ ਹੋ ਗਈ। ਇਹ ਇਹਨਾਂ ਦਾ ਭਰਾ ਏ, ਇਹ ਵੀ ਲਾਪਤਾ ਹੋਇਆ ਦਾ ਕਾਫੀ ਦੇਰ ਤੋਂ।
ਪਰ ਇਹ ਵੀ ਨਹੀਂ ਲੱਗਦਾ, ਇੱਕ ਭਰਾ ਦਾ ਬਿਲਕੁਲ ਪਾਗਲ ਹੈ, ਅੰਦਰ ਹੀ ਖੜਾ ਰਹਿੰਦਾ, ਏਦਾਂ ਏਦਾਂ ਹੀ ਖੜਾ ਰਹਿੰਦਾ।
ਜਿਹਦੀ ਡੈਥ ਹੋਈ ਦੀ ਨਾ, ਉਹ ਉਹ ਵੀ ਅੰਦਰ ਹੀ ਖੜਾ ਰਹਿੰਦਾ।
ਇਹਨੂੰ ਪਿੱਛੇ ਦੀ ਬਹੁਤ ਪ੍ਰੋਬਲਮ
ਹੂੰ।
ਜੇ ਰੋਟੀ ਦੇ ਦਿੱਤੀ ਤਾਂ ਉਹਨੇ ਖਾ ਲੈਣੀ, ਨਹੀਂ ਤੇ ਏਦਾਂ ਹੀ ਰਹਿਣਾ।
ਹੈ ਤੇ ਮੈਨੂੰ ਇਹ ਕਹਿੰਦੀ ਹੈ, ਮੈਂ ਮੰਨਦੀ ਜਾਂਦੀ ਹਾਂ।
ਤੇ ਮਾਂ ਪਿਓ ਇਹਦੇ?
ਮਰ ਗਏ ਐ ਨਹੀਂ, ਪਿਓ ਪਹਿਲਾਂ ਦਾ ਹੀ ਮਰ ਗਿਆ, ਮਾਂ ਹੁਣ ਮਰੀ ਹੈ ਜੇ ਆ ਕੇ, ਮਾਂ ਹੁਣ ਮਰੀ ਹੈ।
ਪਿਓ ਤਾਂ ਕਾਫੀ ਦੇਰ ਦੇ ਹੋ ਗਏ ਦੇ ਤੇ ਮਾਂ ਹੁਣੇ ਥੋੜ੍ਹੀ ਦੇਰ ਹੀ ਹੋਈ ਮਰੇ।
ਤੇ ਭਰਾ ਵੀ ਇਹਦੇ ਦੋਈ ਪਾਗਲ ਸੀ, ਇੱਕ ਆ ਚਲੇ ਗਿਆ ਦਾ, ਕੁਛ ਇਹਦੇ ਦਿਮਾਗ ਨਾਲ ਹੋਈ, ਕੁਛ ਮਾਂ ਮਰ ਗਈ, ਕੋਈ ਭਰਾ ਇੱਕ ਪਾਗਲ ਅੰਦਰ ਡੱਕਿਆ ਦਾ ਵੇ, ਤੇ ਇਦਾਂ ਨੇ ਦਿਮਾਗ 'ਤੇ ਕੁਛ ਟੈਨਸ਼ਨ ਪਾਈ।
ਹੂੰ।
ਤੇ ਮੈਨੂੰ ਬੋਲਦੀ ਆ, ਇਹ ਕਰਦੇ, ਉਹ ਕਰਦੇ। ਮੈਂ ਨਹੀਂ, ਤਿੰਨ ਵਾਰੀ ਇਹਨੇ ਮੇਰੇ ਗਲੇ ਮੂੰਹ ਫੜਿਆ, ਗਲਾ ਘੁੱਟ ਦਿੱਤਾ।
ਨਹੀਂ, ਤੁਹਾਨੂੰ ਪਤਾ ਮਨੁੱਖਤਾ ਦੀ ਸੇਵਾ ਦਾ ਸਾਡੇ ਬਾਰੇ ਪਹਿਲਾਂ ਸੁਣਿਆ ਨਹੀਂ ਕਦੇ?
ਨਹੀਂ ਜੀ, ਆਪਾਂ ਜਿੱਥੋਂ ਹੁਣ ਲਿਆਂਦੇ ਸੀ ਨਾ, ਮਰੇਲਕੋਟ ਲਿਆਉਂ,
ਮਲੇਰਕੋਟਲੇ ਪਹਿਲੇ ਦੌੜ ਗਏ, ਮਲੇਰਕੋਟਲੇ ਤੋਂ ਲੈ ਕੇ ਆਏ ਥੋੜ੍ਹੀ ਦੇਰ ਪਹਿਲੇ ਹੀ।
ਉੱਥੋਂ ਲੈ ਕੇ ਆਏ ਸੀ। ਉਹਨਾਂ ਦੇ ਕਾਰਟ ਵੀ ਮੇਰੇ ਕੋਲ ਹੈਗਾ। ਉਹਨਾਂ ਮੈਨੂੰ ਤੁਹਾਡੇ ਬਾਰੇ ਦੱਸਿਆ ਸੀ।
ਹੂੰ।
ਮੈਂ ਇੱਦਾਂ ਘੁੰਮ ਘੁੰਮ ਕੇ ਗਈ, ਤੁਹਾਡਾ ਨਹੀਂ ਲੱਭਾ। ਹੁਣ ਤੁਹਾਡੀ ਵੀਡੀਓ ਵੇਖੀ ਤੇ ਮੈਂ ਆਪਣੇ ਜਵਾਈਆਂ ਨੂੰ ਨਾਲ ਲੈ ਕੇ ਤੇ ਫੇਰ ਆਈ ਤੁਹਾਡੇ ਕੋਲ।
ਨਹੀਂ, ਮੈਂ ਤੁਸੀਂ ਇਹਨੂੰ ਕੈਂਪ 'ਚ ਦਵਾਈ ਦਵਾਉਣ ਤੋਂ ਲੈ ਕੇ ਆਉਂਦੇ। ਸਾਡੇ ਕੋਲੇ ਪਿਛਲੇ ਅੱਠ ਸਾਲਾਂ ਤੋਂ ਕੈਂਪ ਲੱਗ ਰਹੇ ਨੇ ਦਿਮਾਗ ਦੀਆਂ ਬਿਮਾਰੀਆਂ ਦੇ, ਕਿੱਥੇ ਹਰ ਇੱਕ ਬੰਦੇ ਨੂੰ ਪਤਾ।
ਅੱਜ ਤੱਕ ਤੁਹਾਡਾ ਨਹੀਂ ਸਰ ਜੀ ਪਤਾ ਲੱਗਾ ਮੈਨੂੰ, ਤੁਹਾਡਾ ਨਹੀਂ ਪਤਾ ਮੈਨੂੰ, ਹੁਣ ਪਤਾ ਲੱਗਾ ਤੁਹਾਡਾ।
ਪਤਾ ਕੀ ਸਰ, ਦਿਮਾਗ 'ਚੋਂ ਨਿਕਲ, ਮੈਂ ਤੁਹਾਡਾ ਪੇਜ ਵੀ ਲਾਈਕ ਕੀਤਾ ਹੋਇਆ ਤੇ ਦਿਮਾਗ 'ਚੋਂ ਨਹੀਂ ਆਉਂਦੀ ਉਹ ਚੀਜ਼।
ਫਿਰ ਕਮਾਲ ਹੋ ਗਈ ਯਾਰ।
ਇਹ ਹੁਣ ਤੁਹਾਡਾ ਨਾ ਅਸੀਂ ਪੁੱਛ ਪੁੱਛ ਕੇ ਤੇ ਵੀਡੀਓ ਤੁਹਾਡੀ ਮਤਲਬ ਪਾਈ ਤੇ ਵੇਖੀ ਅਸੀਂ।
ਦੇਖੋ ਬਾਈ, ਇੱਜ਼ਤ ਤਾਂ ਤੁਹਾਡੀ ਹੋਈ ਹੈ ਨਾ ਭਰਾਵੋ, ਹਨਾ?
ਹਾਂਜੀ ਹਾਂਜੀ।
ਚਾਹੇ ਜਿਵੇਂ ਮਰਜ਼ੀ ਹੈ, ਤੁਹਾਡੀ ਨੂੰਹ ਆ ਮਾਂ ਮੇਰੀ, ਤੁਹਾਡੀ ਸੱਸ ਆ, ਚਾਹੇ ਜਿਵੇਂ ਮਰਜ਼ੀ ਆ, ਮਾਵਾਂ ਵਰਗੀ ਆ।
ਹਾਂਜੀ।
ਤੁਹਾਡਾ ਫਰਜ਼ ਬਣਦਾ ਸਾਥ ਦੇਣ ਦਾ ਉਹਦਾ। ਹੁਣ ਵੀ ਇਹਦੀਆਂ ਬੇਟੀਆਂ ਚ ਕੋਈ ਵੀ ਨਹੀਂ ਨਾਲ ਆਇਆ, ਕਾਹਤੋਂ ਨਹੀਂ ਆਈਆਂ?
ਬਹੁਤ ਦਿੱਤਾ ਸਰ ਜੀ। ਹੁਣ ਉਹ ਬੱਚੇ ਛੋਟੇ ਆ ਨਾ, ਤੁਹਾਨੂੰ ਦੱਸਿਆ
ਬੱਚੇ ਛੋਟੇ ਆ ਨਾ, ਮੇਰਾ ਵੀ
ਬੱਚੇ ਤਾਂ ਚਲੋ ਛੋਟੇ
ਨਾ, ਇੱਕ ਦਾ
ਬੱਚਾ ਛੋਟਾ ਜੀ।
ਬੱਚੇ ਲੈ ਕੇ ਵੀ ਤਾਂ ਲੋਕ ਆਉਂਦੇ ਹੀ ਆ।
ਇਹਦਾ ਕਾਕਾ ਸਵਾ ਮਹੀਨੇ ਦਾ ਹੋਇਆ, ਇਹਦਾ ਆ ਹੈਗਾ ਸਾਲ ਦਾ ਹੋਇਆ ਇਹਦਾ ਹੁਣੇ।
ਪਤਾ ਕੀ, ਸਾਲ ਦਾ ਹੈ ਮੇਰਾ ਮੁੰਡਾ ਵੀ। ਉਹ ਅਸੀਂ ਸੋਚਿਆ ਚੱਲ ਪਹਿਲੇ ਇੱਕ ਵਾਰੀ ਦੇਖ ਆਉਂਦੇ, ਜਾ ਕੇ ਮਿਲ ਲੈਂਦੇ ਹਾਂ।
ਅੱਗੇ ਪਿੱਛੇ ਬੱਚੇ ਹੁਣ ਹੁਣ ਇਹਦੀ ਮਾਂ ਵੀ ਹੈ ਨਹੀਂ ਘਰ, ਨਾ ਇਹਦੀ ਕੋਈ ਭੈਣ ਹੈ, ਉਹ ਵੀ ਕੁੜੀ ਇਕੱਲੀ। ਮੈਂ ਮੈਂ ਵੀ ਇਕੱਲੀ ਛੱਡ ਕੇ ਇਹਨੂੰ ਸਵੇਰ ਦੀ ਆਈ ਹੋਈ ਹਾਂ ਇਹਨੂੰ।
ਹੂੰ
ਹੁਣ ਮੈਂ ਦੇਖੋ ਘਰਾਂ ਦਾ ਕੰਮ ਕਰਾਂ, ਕਦਾ ਬੱਚਾ ਸਾਂਭਾਂ, ਮੈਂ ਕੀ ਕੀ ਕਰਾਂ, ਮੈਨੂੰ ਦੱਸੋ। ਅਹਿਮਦਗੜ੍ਹ ਮੰਡੀ ਤੋਂ ਉੱਦਣ ਮੈਂ ਰਾਤੋਂ ਰਾਤ ਗੱਡੀ ਕੀਤੀ, ਮੈਨੂੰ ਉਹਨਾਂ ਦੇ ਫੋਨ ਆਏ, ਉੱਦਣ ਮੈਂ ਲਾ ਲਿਆਂਦੀ। ਉਹਨਾਂ ਨੇ ਮੈਨੂੰ ਤੁਹਾਡੇ ਬਾਰੇ ਦੱਸਿਆ, ਮੈਂ ਪੁੱਛਦੀ ਰਹੀ ਹਾਂ, ਮੈਨੂੰ ਨਹੀਂ ਪਤਾ ਲੱਗਾ। ਇਹ ਪੂਰਾ ਐਡਰੈਸ ਤੁਹਾਡਾ ਹੈ, ਇਹ ਤੇ ਪਤਾ ਲੱਗ ਗਿਆ ਮੈਨੂੰ ਵੀਡੀਓ ਦਾ।
ਹੂੰ।
ਹਾਂ, ਅਸੀਂ ਸਵੇਰ ਦੇ ਅੱਠ ਵਜੇ ਦੇ ਆ ਕੇ ਇੱਥੇ ਬੈਠੇ ਹਾਂ।
ਹੁਣ ਤੁਸੀਂ ਦੱਸੋ ਕੀ ਕਰਨਾ ਫਿਰ? ਹੁਣ ਲੈ ਕੇ ਜਾਓਗੇ ਨਾਲ?
ਇਹਦਾ ਇਲਾਜ ਕਰ। ਹਾਂਜੀ, ਨਹੀਂ, ਇਲਾਜ ਨਹੀਂ ਕਰਨਾ, ਇਹਦਾ ਇਲਾਜ
ਨਹੀਂ, ਹੁਣ ਨਾਲ ਨਹੀਂ।
ਨਹੀਂ, ਫਿਰ ਇਹਦੇ ਇਕੱਲੇ ਨੂੰ ਨਹੀਂ ਰੱਖ ਸਕਦੇ ਅਸੀਂ, ਨਾਲ ਰਹਿਣਾ ਪਊ ਇੱਕ ਜਣੇ ਨੂੰ, ਪਰਿਵਾਰਕ ਮੈਂਬਰ ਨੂੰ।
ਕਰਨਾ। ਹਾਂਜੀ।
ਪਰਿਵਾਰ ਦੇ ਇੱਕ ਮੈਂਬਰ ਨੂੰ ਨਾਲ ਰਹਿਣਾ ਪਊ ਇਹਦੇ।
ਨਹੀਂ, ਅਸੀਂ ਇੱਦਾਂ ਸਰ ਜੀ ਕਰ ਸਕਦੇ ਹਾਂ, ਦੂਏ ਤੀਏ ਦਿਨ ਆ ਸਕਦੇ ਹਾਂ।
ਨਹੀਂ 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 ਮਾਂ ਮੇਰੀ, ਦੇਖੋ ਇੰਨੇ ਜਾਣੇ ਆ, ਕੋਈ ਇੱਕ ਇੱਕ ਜਾਣਾ ਵੀ ਬਾਰੀ ਬਾਰੀ ਕਰਕੇ ਆਵੇ ਨਾ, ਇੱਕ ਇੱਕ ਦਿਨ ਵੀ ਲਵਾਵੇ, ਤਾਂ ਵੀ ਤੁਸੀਂ ਕਿੰਨੇ ਮੈਂਬਰ ਹੋ ਘਰ ਦੇ।
ਬੱਚਾ ਛੋਟਾ ਹੈ ਨਾ ਸਾਡਾ, ਬੱਚਾ ਛੋਟਾ ਹੈ। ਪਰ ਮੇਰੇ ਮੇਰੇ ਮੈਨੂੰ ਵੀ ਬੁਲਾਉਂਦੇ ਆ।
ਇਕੱਲੀ ਨੂੰ ਇਹਨੂੰ ਇੱਥੇ ਰੱਖ ਕੇ ਇਲਾਜ ਹੋਣਾ ਨਹੀਂ, ਠੀਕ ਹੀ ਨਹੀਂ ਹੋਣੀ ਇਹ, ਜਿੰਨਾ ਚਿਰ ਇਹਦੇ ਨਾਲ ਪਰਿਵਾਰ ਦਾ ਇੱਕ ਮੈਂਬਰ ਨਹੀਂ ਰਹਿੰਦਾ, ਜਿਹੜਾ ਇਹਦੀਆਂ ਪੁਰਾਣੀਆਂ ਯਾਦਾਂ ਨੂੰ ਬਾਰ-ਬਾਰ ਕੁਰੇਦੀ ਜਾਵੇ, ਕਿਉਂਕਿ ਨਾਲ ਪਰਿਵਾਰ ਦਾ ਮੈਂਬਰ ਚਾਹੀਦਾ ਜਿਹੜਾ ਇਹਨੂੰ ਜਾਣਦਾ ਹੋਵੇ। ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਨਹੀਂ ਹੈਗੇ ਕੋਈ ਨਾਲ, ਉਹ ਠੀਕ ਹੀ ਨਹੀਂ ਹੁੰਦੇ। ਆਰੇ ਫਿਰਦੇ ਆ ਕਿੰਨੇ ਬੰਦੇ। ਜਿਹੜੇ ਠੀਕ ਹੁੰਦੇ ਆ ਉਹੀ ਹੁੰਦੇ ਨੇ ਜਿਨ੍ਹਾਂ ਦੇ ਘਰ ਦਾ ਕੋਈ ਨਾ ਕੋਈ ਮੈਂਬਰ ਨਾਲ ਰਹਿੰਦਾ। ਹੁਣ ਜਿਵੇਂ ਪਤਾ ਹੀ ਨਾ ਲੱਗਦਾ, ਅਲੱਗ ਗੱਲ ਸੀ, ਫਿਰ ਤਾਂ ਇਹਨੇ ਆਹ ਰੋਟੀ ਖਾ ਲਿਆ ਕਰਨੀ, ਦਵਾਈ ਪਾ ਅਸੀਂ ਦਵਾ ਦਿਆ ਕਰਨੀ ਸੀ, ਪੈ ਜਾ ਕਰਨਾ ਸੀ ਇਹਨੇ।
ਹੁਣ ਕਿੱਦਾਂ ਕਰਨਾ?
ਪਰ ਹੁਣ ਜੇ ਤੁਸੀਂ ਵੀ ਸਾਥ ਦਿਓ ਇਲਾਜ ਤੇ, ਦੇਖੋ ਕੋਈ ਖਰਚਾ ਨਹੀਂ ਆਉਣਾ ਤੁਹਾਡਾ, ਕੋਈ ਤੁਹਾਨੂੰ ਇੱਕ ਰੁਪਈਏ ਦਾ ਕੋਈ ਬਿੱਲ ਨਹੀਂ, ਬਸ ਸਿਰਫ ਤੁਹਾਡਾ ਸਾਥ ਚਾਹੀਦਾ।
ਆਸ਼ੂ ਬਹਿ ਜਾਏਗਾ ਮੇਰੇ। ਹਾਂਜੀ।
ਹੁਣ ਜੇ ਸਾਥ ਵੀ ਨਹੀਂ ਦਿਓਗੇ ਤੁਸੀਂ।
ਜੇ ਦੇਖ ਲੈ, ਤੇਰੀ ਮੰਮੀ ਰਹਿ ਸਕਦੀ ਹੈ ਤੇ ਉਹ ਰਹਿ ਸਕਦੀ ਹੈ, ਨਹੀਂ ਤੇ ਆਸ਼ੂ ਨੂੰ ਛੱਡ ਦੇ। ਉਹਨੂੰ ਆਪਣੀ ਕੁੜੀ ਦਾ ਪਤਾ ਹੀ ਆ ਛੋਟੀ ਦਾ। ਇਹਦੀ ਇਹਦੇ ਕੋਲ ਬੱਚਾ ਨਿੱਕਾ ਜਿਹਾ ਕੁੜੀ ਕੋਲ, ਉਹ ਇੱਦਾਂ ਨਹੀਂ ਇੱਥੇ ਰਹਿ ਸਕਦੀ।
ਤੇ ਅਸੀਂ ਤਾਂ ਇਹਦਾ ਇਲਾਜ ਕਰਾਉਣਾ ਚਾਹੁੰਦੇ ਹਾਂ, ਜਿਸ ਤਰ੍ਹਾਂ ਵੀ ਹੁੰਦਾ ਇਲਾਜ ਇਹਦਾ ਕਰੋ ਤੁਸੀਂ।
ਪਰ ਜੇ ਤੁਸੀਂ ਸਾਥ ਦਿਓਗੇ ਇਲਾਜ ਤਾਂ ਹੀ ਹੋਣਾ। ਹੁਣ ਜੇ ਇੱਥੇ ਸਾਡੇ ਕੋਲ ਰਹਿ ਕੇ ਠੀਕ ਹੋਣ ਦੀ ਤੁਸੀਂ ਗੱਲ ਕਰਦੇ ਹੋ, ਦੇਖੋ ਤੁਹਾਡੇ ਤੇ ਕਿਵੇਂ ਹਾਈਪਰ ਹੋ ਰਹੀ ਹੈ। ਜਿੰਨਾ ਟਾਈਮ ਉਹਦੇ ਦਿਮਾਗ 'ਚੋਂ ਜ਼ਹਿਰ ਨਹੀਂ ਨਿਕਲਦੀ, ਓਨਾ ਚਿਰ ਉਹ ਠੀਕ ਕੀਤੀ ਦਾ ਕੋਈ ਫਾਇਦਾ ਨਹੀਂ ਰਹਿਣਾ। ਤਾਂ ਕੱਲ ਨੂੰ ਤੁਹਾਡੇ ਨਾਲ ਹੀ ਹੈ ਨਾ ਜਾ ਕੇ ਉਹਨੇ ਉੱਥੇ ਆਹ ਚੀਜ਼ ਉਹਦੇ ਦਿਮਾਗ 'ਚੋਂ ਨਿਕਲੀ, ਉਹ ਤੁਹਾਨੂੰ ਉੱਥੇ ਜਾ ਕੇ ਫਿਰ ਵੀ ਡੈਣ ਹੀ ਸਮਝੀ ਗਈ, ਫਿਰ ਠੀਕ ਹੀ ਹੋ।
ਹਾਂਜੀ, ਬਹੁਤ ਪੈਂਦੀ ਹੈ ਨਾ, ਬਹੁਤ ਪੈਂਦੀ ਹੈ।
ਫਿਰ ਉਹੀ ਚੀਜ਼ਾਂ, ਇਹ ਚੀਜ਼ਾਂ ਆਪਾਂ ਠੀਕ ਕਰਨੀਆਂ ਵਾ, ਇਹੀ ਚੀਜ਼ਾਂ ਉਹਦੇ ਦਿਮਾਗ 'ਚੋਂ ਕੱਢਣੀਆਂ ਕਾਉਂਸਲਿੰਗ ਕਰ ਕਰਕੇ, ਕਾਉਂਸਲਿੰਗ ਕਰ ਕਰਕੇ। ਪਰ ਤੁਹਾਡਾ ਮੈਂਬਰ ਇੱਕ ਪਰਿਵਾਰ ਦਾ ਨਾਲ ਚਾਹੀਦਾ ਜਿਹੜਾ ਉਹਦੇ ਨਾਲ ਉਸ ਤਰ੍ਹਾਂ ਦੀਆਂ ਗੱਲਾਂ ਕਰੀ ਜਾਵੇ, ਘਰ ਦੀਆਂ ਗੱਲਾਂ ਉਹਦੇ ਦਿਮਾਗ 'ਚ ਆਈ ਜਾਣ, ਉਹ ਚੀਜ਼ਾਂ ਉਹਦੇ ਬ੍ਰੇਨ 'ਚ ਘੁੰਮੀ ਜਾਣ ਨਾਲ ਦੀ ਨਾਲ।
ਪਲੀਜ਼ ਕਰ।
ਕੋਈ ਨਾ, ਫਿਰ ਤੁਸੀਂ ਉਹਨਾਂ ਨੂੰ ਨਾਲ ਲੈ ਜਾਓ, ਸਾਡੇ ਕੋਲ ਲੈ ਆਇਓ ਤੁਸੀਂ, ਆਪਾਂ ਇਹਦੀ ਦਵਾਈ ਸ਼ੁਰੂ ਕਰਾ ਦਾਂਗੇ।
ਨਹੀਂ ਨਹੀਂ, ਤੁਸੀਂ ਨਹੀਂ, ਤੁਸੀਂ ਦਵਾਈ ਹੱਥ ਰੱਖੋ ਨਾ।
ਨਹੀਂ ਨਹੀਂ ਭੈਣੇ, ਅਸੀਂ ਇਦਾਂ ਨਹੀਂ ਰੱਖ ਸਕਦੇ ਮੇਰੀ ਸ-
ਨਹੀਂ, ਇਹਨੇ ਭੱਜ ਜਾਣਾ ਫਿਰ, ਨਹੀਂ ਮੇਰੇ ਹੱਥ ਨਾਲ ਸਰ ਜੀ। ਦੇਖੋ ਤਾਂ।
ਫਿਰ ਫਿਰ ਤੁਹਾਨੂੰ ਸਾਡੀ ਵੀ ਗੱਲ ਮੰਨਣੀ ਪਊ। ਮੈਂ ਤਾਂ ਹੈਰਾਨ ਅੱਜ ਕੱਲ੍ਹ ਦੇ ਸਮੇਂ ਤੇ ਵੀ, ਦੇਖੋ ਤੁਹਾਡੀ ਧੀ ਆ ਉਹ, ਮਿਹਨਤਾਂ ਅਸੀਂ ਕਰ ਰਹੇ ਹਾਂ ਤੁਹਾਡੀਆਂ, ਮਤਲਬ ਕਿੱਥੇ ਤਾਂ ਤੁਹਾਨੂੰ ਚਾਹੀਦਾ ਸੀ ਵੀ ਸਾਡੇ ਪੇਸ਼ੈਂਟ ਨੂੰ ਇੱਥੇ ਰੱਖ ਲਓ, ਅਸੀਂ ਤੁਹਾਡੇ ਕੋਲ ਰਹਿ ਪੈਂਦੇ ਹਾਂ, ਠੀਕ ਕਰ ਦਿਓ।
ਹਾਂਜੀ ਹਾਂਜੀ। ਨਹੀਂ, ਮੈਂ ਨਾ ਇਹਨਾਂ ਦੇ ਘਰ ਜਾ
ਕਿੱਥੇ ਅਸੀਂ ਤੁਹਾਡੀਆਂ ਮਿਹਨਤਾਂ ਕਰਦੇ ਹਾਂ ਵੀ ਤੁਸੀਂ ਰਹਿ ਪਓ, ਅਸੀਂ ਠੀਕ ਕਰ ਦਿੰਦੇ ਹਾਂ।
ਨਹੀਂ, ਅਸੀਂ ਭੇਜ ਦਾਂਗੇ ਫਿਰ ਗੁੱਡੀ ਇਹਦੀ ਨੂੰ, ਛੋਟੀ ਨੂੰ ਭੇਜ ਦਿੰਦੇ ਹਾਂ ਇਹ ਛੋ-
ਇਹ ਕਹਿਣਾ ਰੁਕ ਜਾਓ, ਤਿੰਨ ਜਾਣੇ ਆਏ ਹੋ, ਕਿਹੜਾ ਰੁਕ ਜਾਓ, ਬੇਟੀ ਆ ਜਾਊਗੀ, ਚਲੇ ਜਾਇਓ।
ਨਹੀਂ, ਮੈਂ ਕਿਹਾ ਮੈਂ ਉਹਨੂੰ ਜਾ ਕੇ ਸੱਸ ਨਾਲ ਗੱਲ ਕਰਾਂ ਨਾ, ਉਹਨੂੰ ਲਿਆਵਾਂ, ਮੁੰਡਾ ਛੱਡ ਜਾਏਗਾ ਕੱਲ੍ਹ ਆਉਂਦੀ ਇਹਨੂੰ।
ਹਾਂ, ਤੂੰ ਵੀਰੇ ਰੁਕ ਜਾ ਅੱਜ ਦਾ ਦਿਨ ਯਾਰ ਕੋਲੇ।
ਨਹੀਂ, ਇਹਦਾ ਬੱਚਾ ਛੋਟਾ ਨੂੰ ਦੁੱਧ ਲਿਆਉਣਾ ਹੈ। ਅਸੀਂ ਕੱਲ੍ਹ ਸਰ ਜੀ ਆਪੇ ਹੀ ਆ ਜਾਂਗੇ, ਉਹਦੀ ਕੁੜੀ ਨੂੰ ਛੋਟੀ ਨੂੰ ਛੱਡ ਜਾਂਦੇ ਹਾਂ। ਮਿੰਨਤ ਵਾਲੀ ਗੱਲ, ਇਹਦਾ ਇਲਾਜ ਕਰ ਦਿਓ ਬਸ। ਮੈਂ ਤੇ ਪਲੀਜ਼ ਇਹੋ ਕਹਿੰਦੀ ਹਾਂ, ਉਹ ਮੇਰਾ ਬੰਦਾ ਵੀ ਸਿਰ ਤੇ, ਮੇਰੇ ਘਰ ਕੋਈ ਨਹੀਂ, ਮੈਂ ਦੌੜਾ ਲਾ ਲਾ ਕੇ ਥੱਕ ਗਈ, ਬੜੇ ਬੜੇ ਦੂਰ ਫੜ ਕੇ ਲਿਆਂਦੀ ਹੈ। ਤੇ ਕੱਲ੍ਹ ਅਸੀਂ ਆਣ ਕੇ ਨਾ ਇਹ ਛੋਟੀ ਕੁੜੀ ਨੂੰ ਛੱਡ ਜਾਂਦੇ ਹਾਂ। ਜਿੱਦਾਂ ਮਰਜ਼ੀ ਆਈਏ, ਕੱਲ੍ਹ ਜ਼ਰੂਰ ਹੀ ਆਵਾਂਗੇ ਅਸੀਂ।
ਹੂੰ। ਇਹਦੇ ਘਰ ਵਾਲਾ ਕਾਹਤੋਂ ਨਹੀਂ ਆਉਂਦਾ ਨਾਲ?
ਹਾਂਜੀ।
ਘਰ ਵਾਲਾ ਕਾਹਤੋਂ ਨਹੀਂ ਆਉਂਦਾ?
ਘਰ ਵਾਲੇ ਕੋਲ ਜਿੱਦਾਂ ਮੇਰੇ ਨਾਲ ਖਿੱਝ ਖਾਂਦੀ, ਉਹਨਾਂ ਵੀ ਖਾਂਦੀ ਹੈ।
ਉਹ ਮਾਂ ਮੇਰੀ ਹਟਾ ਲਾਂ, ਖਜ ਖਾਣੋਂ ਹਟ ਜੂਗੀ, ਉਹ ਬਿਮਾਰ ਆ। ਜੇ ਉਹ ਖਿਜ ਖਾਂਦੇ, ਇਹਦਾ ਮਤਲਬ ਇਹ ਥੋੜੀ ਆ ਵੀ ਘਰ ਵਾਲੇ ਨੇ ਛੱਡ ਹੀ ਦੇਣਾ। ਜੇ ਇਹੀ ਉਹ ਕਮਲਾ ਹੋ ਜਾਂਦਾ ਫਿਰ ਇਹ ਕੀ ਕਰਦੀ, ਛੱਡ ਜਾਂਦੀ।
ਨਹੀਂ, ਅੱਛਾ, ਉਹਨੂੰ ਛੱਡਦੀ ਇਹਦੇ ਕੋਲ ਤਾਂ।
ਹਾਂ, ਕੋਈ ਤੇ ਰਬੂ ਆਵੇ, ਹੁਣ ਅੱਜ ਹੀ ਆਉਣਾ ਚਾਹੀਦਾ ਸੀ ਉਹਨੂੰ ਤਾਂ।
ਨਹੀਂ, ਮੈਂ ਹੀ ਆਈ ਨਹੀਂ, ਮੈਂ ਤਾਂ ਲੱਭਣ ਡਈ ਸੀ, ਮੈਂ ਹੁਣ ਲੱਭ ਲਿਆ ਨਾ। ਅਸੀਂ ਕਿਹਾ ਤੁਹਾਨੂੰ, ਅਸੀਂ ਕੱਲ੍ਹ ਨੂੰ ਕੋਈ ਤਾਂ ਕੋਈ ਜੀ ਇਹਦੇ ਕੋਲ ਆਏਗਾ ਜ਼ਰੂਰ, ਰੇ ਕਰੇਗਾ ਹੁਣ।
ਮਾਂ ਦੇਖੋ ਥੋੜਾ ਜਿਹਾ ਤੁਸੀਂ, ਹਾਂ
ਇੱਕ ਰਾਤ ਦੀ ਗੱਲ ਸਾਰੀ, ਤੇ ਕੱਲ੍ਹ ਅਸੀਂ ਹੁਣ ਘਰ ਵੀ ਕੋਈ ਗੱਲ ਨਹੀਂ ਕੀਤੀ, ਉਹ ਤੁਹਾਨੂੰ ਲ- ਲੱਭਿਆ, ਅਸੀਂ ਸੰਸਾਰ ਲੱਭ ਲਈਏ ਤੇ ਕੱਲ੍ਹ ਅਸੀਂ ਕੁੜੀਆਂ ਦੀ ਛੱਡ ਜਾਂਦੇ ਹਾਂ। ਉਹ ਵੀ ਮੁੰਡੇ ਤੇਰੇ ਦਾ ਨਾਂ ਲਈ ਜਾਂਦੇ।
ਕੋਈ ਨਾ ਕੋਈ ਮੁੰਡੇ ਮੇਰੇ ਦਾ ਨਾਂ ਲੈ
ਹੂੰ, ਤਾਂ ਹੀ ਤੁਹਾਨੂੰ ਪਿਆਰ ਨਹੀਂ ਆ ਰਿਹਾ, ਦੇਖ ਲਓ।
ਆਂਦਾ ਤੇ ਪਿਆ, ਹੁਣ ਕੀ ਕਰੀਏ।
ਭੈਣੇ ਕੌਣ ਹੈ ਇਹ?
ਮੇਰੇ ਬੱਚੇ ਆ ਦੋ।
ਕੀ ਨਾਂ ਇਹਦਾ?
ਇਹ ਸ਼ਿਵਾ ਹੈ, ਕਾਰਤਿਕਾ।
ਇਹ ਕਾਰਤਿਕ ਆ, ਉਹ ਸ਼ਿਵਾ ਵਾ।
Thank you, welcome. ਸਹੀ ਜਵਾਬ ਮਿਲ ਗਿਆ।
ਮਾਤਾ ਦੇ ਭੈਣ ਦੇ ਦੋਤੇ ਹੈਗੇ ਆ ਸ਼ਿਵਾ ਤੇ ਕਾਰਤਿਕ ਆ। ਸਾਡੇ ਸ਼ਹਿਬਾਜ਼ ਉਹਨਾਂ ਨੂੰ ਭੈਣ ਸਮਝਦੀ ਆ ਵੀ ਮੇਰੇ ਦੋਤੇ ਆ ਕਿਤੇ ਸ਼ਿਵਾ ਤੇ ਕਾਰਤਿਕ। ਤੇ ਪਰਿਵਾਰ ਨੂੰ ਅਸੀਂ ਸਮਝਾ ਰਹੇ ਆ ਵੀ ਤੁਸੀਂ ਰਹਿ ਪਓ ਇੱਕ ਜਣਾ ਕੋਲੇ।
ਨਿਹਾਲ
ਉਹ ਕਹਿੰਦੇ ਅਸੀਂ ਕੱਲ ਨੂੰ ਆਵਾਂਗੇ, ਸਾਡੇ ਕੋਲ ਸਮਾਂ ਹੈ ਨਹੀਂਗਾ।
ਸਤਿ
ਅਕਾਲ।
ਕਿ ਮਤਲਬ ਕਈ ਵਾਰ ਤਾਂ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਸਾਡੇ ਸਾਹਮਣੇ ਵੀ ਵੀ ਅਸੀਂ ਚਾਹੁੰਦੇ ਹੋਏ ਵੀ ਮਦਦ ਕਰਨੀ ਚਾਹੁੰਦੇ ਆ, ਤਾਂ ਵੀ ਸਾਨੂੰ ਮੂਹਰੋਂ ਸਪੋਰਟ ਨਹੀਂ ਮਿਲਦੀ ਫੈਮਿਲੀ ਦੀ। ਕਿੱਥੇ ਤਾਂ ਉਹਨਾਂ ਦੇ ਫੈਮਿਲੀ ਮੈਂਬਰ ਜਿਹੜਾ ਸੜਕਾਂ ਤੇ ਘੁੰਮ ਰਿਹਾ, ਮਾਂ ਦੱਸਦੀ ਆ ਵੀ ਇੰਨੀ ਭੱਜ ਜਾਂਦੀ ਆ, ਮਗਰ ਮਗਰ ਲੱਭਦੇ ਫਿਰਦੇ ਆ, ਫੇਰ ਲੈ ਕੇ ਆਉਂਦੇ ਆ ਜਾ ਕੇ, ਕਈ ਕਈ ਦਿਨਾਂ ਬਾਅਦ ਲੱਭਦੇ ਆ।
ਮਾਤੇ
ਤੇ ਅੱਜ ਇੱਕ ਮੌਕਾ ਮਿਲਿਆ ਇਸ ਤਰ੍ਹਾਂ ਦਾ ਵੀ ਚੱਲ ਸੁਪਨਿਆਂ ਦੇ ਘਰ 'ਚ ਰਹਿ ਕੇ ਭੈਣ ਦਾ ਜੀਵਨ ਬਦਲ ਸਕਦਾ, ਪਰ ਪਰਿਵਾਰ ਦੀ ਸਪੋਰਟ ਤੋਂ ਬਿਨਾਂ ਇਹ ਪੋਸੀਬਲ ਨਹੀਂ ਹੈਗਾ, ਫੈਮਿਲੀ ਦੀ ਸਪੋਰਟ ਤੋਂ ਬਿਨਾਂ ਇਹ ਪੋਸੀਬਲ ਨਹੀਂ ਹੈਗਾ।
ਲੱਕ ਬਹੁਤ ਦੁਖਦਾ ਪਿਆ।
ਪਰ ਗੱਲ ਜਾਇਓ ਮਾਂ ਜਾਇਓ, ਗੱਲ ਸਪੋਰਟ ਦੀ ਆ। ਜਿਹੜੀ ਫੈਮਿਲੀ ਦੀ ਸਪੋਰਟ ਆ, ਉਹ ਬਹੁਤ ਮਾਇਨੇ ਰੱਖਦੀ ਹੈ ਜੀ। ਪਰ ਇਸ ਟਾਈਮ ਰੀਟਾ ਭੈਣੇ, ਤੇਰਾ ਨਾਂ ਰੀਟਾ?
ਯੈਸ।
ਤੂੰ ਸਾਨੂੰ ਕੱਲ ਪ੍ਰਿਆ ਦੱਸੀ ਜਾਂਦੀ ਸੀ, ਅਸੀਂ ਤੇਰਾ ਨਾਂ ਪ੍ਰਿਆ ਹੀ ਕਹੀ ਜਾਂਦੇ ਸੀ।
ਜਿਹਦਾ ਕੋਈ ਨਾ ਹੁੰਦਾ, ਉਹਦਾ ਕੌਣ ਹੁੰਦਾ ਹੈ?
ਲੈ ਮੈਂ ਤੇਰਾ ਭਰਾ ਵਾਂ।
ਰੱਬ ਦਾ ਬੰਦਾ, ਰੱਬ ਦਾ ਬੰਦਾ, ਰੱਬ ਦਾ ਬੰਦਾ, ਰੱਬ ਦਾ ਬੰਦਾ।
ਮੈਂ ਤੇਰਾ ਭਰਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੂੰ ਮੇਰੇ ਪਿਓ ਆ।
ਨਹੀਂ, ਮੈਂ ਤੇਰਾ ਭਰਾ ਵਾਂ, ਵੱਡਾ ਭਾਈ ਆ ਮੈਂ ਤੇਰਾ।
ਐ ਨਹੀਂ, ਮੇਰਾ ਬਾਬਾ, ਬਾਬਾ, ਬਾਬਾ।
ਮੈਂ ਨਹੀਂ ਹੈ ਰੀਟਾ ਭੈਣੇ, ਤੇਰੇ ਬੱਚੇ ਕਿੰਨੇ ਆ?
ਬਾਬਾ ਜੀ।
ਇੱਕ ਕੁੜੀ ਆ, ਦੋ ਮੁੰਡੇ ਆ ਕਿ ਦੋ ਕੁੜੀਆਂ ਵਾ?
ਇੱਕ ਮਿੰਟ ਰੁਕ ਜਾ ਬਾਬਾ ਜੀ, ਸਵਾਲ ਜਵਾਬ ਦਿੰਦੀ ਹਾਂ।
ਹਾਂ। ਕਿੰਨੀਆਂ ਕੁੜੀਆਂ ਤੇਰੀਆਂ?
ਦੋ ਕੁੜੀਆਂ, ਇੱਕ ਮੁੰਡਾ ਜੀ।
ਅੱਛਾ,
ਬੋਲੇ ਸੋ ਨਿਹਾਲ।
ਮੁੰਡਾ ਵਿਆਹ ਹੋਇਆ ਤੇਰਾ?
ਹਾਂਜੀ।
ਤੇਰੇ ਆ ਪਿੱਛੇ ਖੜੀ ਜਿਹੜੀ ਮੰਮੀ ਤੇਰੀ ਦੱਸਦੀ ਹੈ ਵੀ ਤੇਰੇ ਪੋਤਾ ਹੋਇਆ ਇੱਕ, ਸਵਾ ਮਹੀਨੇ ਦਾ ਵੀ ਨਹੀਂ ਹੋਇਆ ਹਜੇ।
ਇਹਨੂੰ ਪੁੱਛੋ ਕਿਉਂ ਕਰ।
ਉਹਦਾ ਕੀ ਨਾਂ ਰੱਖਿਆ?
ਸ਼ਿਵਾ, ਸ਼ਿਵਾ, ਸ਼ਿਵਾ।
ਪੋਤੇ ਦਾ, ਪੋਤੇ ਦਾ
ਪੋਤੇ ਦਾ ਨਾਂ ਸ਼ਿਵਾ ਹੈ।
ਸ਼ਿਵਾ ਰੱਖਿਆ?
ਮੈਂ ਸ਼ਿਵਾ ਰੱਖਿਆ ਹੋਇਆ ਨਾ।
ਅੱਛਾ
ਔਰ ਸ਼ਿਵ ਜੀ ਵਾਲੇ ਦਿਨ ਹੋਇਆ, ਹੁਣ ਸ਼ਿਵਾ ਰੱਖਿਆ ਨਾ, ਤੇ ਦੂਜਾ ਨਾਮ ਪੱਕਾ ਮੇਰੇ ਮੁੰਡੇ ਨੂੰ ਪਤਾ ਹੈ, ਉੱਦਾਂ ਹੀ ਹੁਣ ਸ਼ਿਵਾ ਕਹਿੰਦੇ ਆ।
ਅੱਛਾ, ਸ਼ਿਵਾ ਹੀ ਰੱਖਿਆ ਨਾ।
ਹਾਂਜੀ।
ਇਹ ਸਵਾ ਮਹੀਨੇ ਦਾ ਹੋਇਆ।
ਇਹਨੇ ਹਜੇ ਮੰਨਤ ਨਹੀਂ ਕਢਾਈ ਹੈਗੀ, ਦੋ ਮਹੀਨੇ ਦਾ ਹੋ ਗਿਆ ਬੱਚਾ। ਮੈਂ ਮੰਨਤਾਂ ਵਿੱਚ ਰੂਪ ਧਾਰਿਆ ਸੀ।
ਹੂੰ
ਮੈਂ ਕਿਹਾ ਚਾਈ ਵਧਾਈ ਦੇ, ਸੌ ਰੁਪਏ ਪਿੱਛੇ ਇਹਨਾਂ ਮੈਨੂੰ ਘਰੋਂ ਕੱਢਿਆ। ਪੁੱਛੋ ਇਹਨਾਂ ਨੂੰ ਕਿਉਂ ਕੱਢਿਆ ਸੌ ਰੁਪਏ ਪਿੱਛੇ। ਪੈਸਾ ਬੋਲਿਆ, ਪੈਸਾ ਬੋਲਿਆ, ਪੈਸਾ ਪ੍ਰਧਾਨ। ਨਾ ਪਾਣੀ, ਨਾ ਰੋਟੀ, ਨਾ ਆਂਦੇ ਇੱਜ਼ਤ ਮਾਨ ਨਾ ਹੋਏ, ਉਹਦਾ ਕੀ ਹੁੰਦਾ ਆ? ਕੁੱਤੇ ਖਾਣੀ, ਕੁੱਤੇ ਖਾਣੀ, ਕੁੱਤੇ ਖਾਣੀ ਹੁੰਦੀ ਏ।
ਕੋਈ ਨਾ, ਮਾਂ ਵਾਂ, ਐ ਨਹੀਂ ਕਹੀਦਾ ਹੁੰਦਾ।
ਮਾਵਾਂ ਫਿਰ ਤੁਹਾਨੂੰ ਪਤਾ ਹੀ ਏ, ਮਾਂ ਪਿਓ ਹੱਥ ਰੱਖਦੇ ਸਿਰ ਤੇ।
ਨਹੀਂ, ਮਾਂ ਨੂੰ ਹਾਂ, ਉਹਨੇ ਵੀ ਰੱਖਿਆ, ਰੱਖਿਓ ਬਾਅਦ ਸਿਰ ਤੇ ਹੱਥ।
ਨਹੀਂ ਹੱਥ ਰੱਖਿਆ।
ਆਹ ਦੇਖ ਰੱਖਤਾ, ਆਹ ਦੇ ਰੱਖਤਾ, ਇਹ ਆ ਦੇ, ਇਹ ਆ ਦੇ, ਤੇਰੇ ਸਿਰ ਤੇ ਹੱਥ ਆ ਦੇ।
ਨਹੀਂ, ਮੇਰਾ ਸਿਰ ਭਾਰਾ ਹੋ ਗਿਆ, ਇਹਨੂੰ ਕਹ ਸਿਰ ਚੱਕ ਦੇ ਜਨਾਨੀ ਦਾ।
ਨਹੀਂ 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 ਭੈਣ,
ਨਹੀਂ, ਇਹ ਜਨਾਨੀ ਦਾ ਮੈਂ
ਮੇਰੇ ਤਾਂ ਤੇਰਾ ਕਿੰਨਾ ਕੀਤਾ ਪੁੱਤਰ
ਮਾਂ ਵਾਂ, ਮਾਂ ਵਾਂ ਪੁੱਤ।
ਮੈਂ ਵਾਲ ਖੋਲ ਜਾਣੇ ਮੈਂ ਫਿਰ ਮੈਨੂੰ ਯਾਰ ਹੱਥ ਚੁਕਾ ਦੋ ਤੇ।
ਨਹੀਂ ਨਹੀਂ, ਆਹ ਕੰਮ ਨਹੀਂ ਕਰਨਾ ਵਾਲ ਖੋਲਣ ਵਾਲਾ। ਚੰਗਾ, ਚਕਾਤਾ ਚਕਾਤਾ, ਆਹ ਕੰਮ ਨਾ ਕਰ, ਖੜ ਜਾ। ਤੇਰੀ ਮਾਂ ਵਾਂ ਉਹ ਪੁੱਤ, ਤੇਰੀ ਮਾਂ ਰੀਟਾ, ਠੀਕ ਆ? ਮਾਂ ਨੂੰ ਇੱਜ਼ਤ ਦੇ ਦੇਣੀ।
ਫੇਰ ਇਹ ਤਾਂ ਤੂੰ ਮੇਰਾ ਪੁੱਤਰ ਇੰਨਾ ਕਰਦੀ ਮੈਂ ਤੇਰਾ
ਆਹ ਹੱਥ ਤੇ ਕੀ ਹੋਇਆ?
ਇਸ ਟਾਈਮ ਮੈਨੂੰ ਹੱਥ ਨਾ ਲਾ, ਮੈਂ ਇਸ ਟਾਈਮ ਰੂਪ ਧਾਰਿਆ ਹੋਇਆ ਹੈ। ਇਸ ਟਾਈਮ ਮੈਂ ਉਹ ਰੂਪ ਧਾਰ ਚੁੱਕੀ ਹਾਂ। ਮੈਂ ਇਸ ਟਾਈਮ ਹੈ ਉਹ ਨਹੀਂ ਆਈ ਜੋ ਪਹਿਲਾਂ ਤੁਸੀਂ ਲੱਭਦੇ ਪਏ।
ਕਿੰਨੇ ਕੁ ਸਾਲਾਂ ਤੋਂ ਮਾਂ ਹੀ ਕਰ ਰਹੀ ਹੈ?
ਸ੍ਰੀ ਅਕਾਲ।
ਸਾਲ ਹੋ ਗਿਆ।
ਉਦੋਂ ਪਹਿਲਾਂ ਬਿਲਕੁਲ ਨਾਰਮਲ ਸੀ?
ਹਾਂਜੀ, ਨੋਰਮਲ ਸੀ।
ਪਹਿਲਾਂ ਕਦੇ ਵੀ ਪ੍ਰੋਬਲਮ ਨਹੀਂ ਸੀ ਆਈ ਦਿਮਾਗ ਦੀ?
ਨਹੀਂ, ਕੋਈ ਨਹੀਂ ਆਈ। ਬੜਾ ਕੰਮ ਕਰਦੀ ਰਹੀ ਹੈ ਘਰ ਦਾ, ਮੇਰੇ ਨਾਲ ਸਹਿਮਤ ਰਹੀ। ਮੈਂ ਵੀ ਇਹਨਾਂ ਬਿਲਕੁਲ ਸਹਿਮਤ ਹਾਂ।
ਪਹਿਲੇ ਤੇ ਤਿੰਨ ਸਾਲ ਪਹਿਲੇ ਤਾਂ ਕੋਈ ਏਦਾਂ ਦਿੱਕਤ ਨਹੀਂ ਆਈ।
ਮੈਂ ਧੀਆਂ ਵਾਂਗ ਇਹਨੂੰ ਮੈਂ ਪਿਆਰ ਪੂਰਾ ਦਿੱਤਾ ਵੀ ਪਿੱਛਾ ਹਲਕਾ ਇਹਦਾ। ਮੈਂ ਇਹਦੀ ਮਾਂ ਵਾਂ, ਮੇਰੀ ਧੀ ਹੈ। ਉਹ ਚਲੋ ਜਿੱਥੇ ਜਾਣਾ ਮੈਂ ਖੁਦ ਨਾਲ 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 ਬੱਚਿਆਂ ਵਾਂਗ ਨਾਲ ਨਾਲ ਉਹਨੂੰ ਖੜਦੀ ਰਹੀ ਹਾਂ।
ਪਿੱਛੇ ਇਹਨੂੰ ਥੋੜੀ ਪਿੱਛੇ ਹੋ ਜਾ ਇਸ ਟਾਈਮ, ਪਿੱਛੇ ਹੋ ਜਾਓ।
ਪਿੱਛੇ ਹੀ ਆ, ਪਿੱਛੇ ਹੀ ਆ।
ਇਸ ਟਾਈਮ ਪਿੱਛੇ ਹੋ ਜਾ ਇਸ ਟਾਈਮ। ਉਹ ਸਵਾਲ ਜਵਾਬ ਕਰੋ ਜੇ ਕਰਨਾ ਇਸ ਟਾਈਮ।
ਅੱਛਾ ਜੀ। ਪੜ੍ਹੀ ਕਿੰਨੀ ਹੈ ਭੈਣ?
ਆਂਦੀ ਮੈਂ ਅੱਠ ਸੱਤ ਪੜ੍ਹ ਰਹੀ ਹਾਂ ਹੁਣ, ਮੈਨੂੰ ਪਤਾ ਕਿੰਨੀਆਂ ਪੜ੍ਹੀ ਹੈ। ਜਿੱਥੇ ਵੀ ਜਾਏਗੀ ਨੰਬਰ ਪੜ੍ਹ ਪੜ੍ਹ ਕੇ ਚਲ ਜਾਂਦੀ, ਦੌੜ ਜਾਂਦੀ, ਆ ਜਾਂਦੀ ਹੈ। ਐਤਕੀ ਮਲੇਰਕੋਟਲਾ ਅਹਿਮਦਗੜ੍ਹ ਮੰਡੀ ਤੋਂ ਤੁਹਾਡੇ ਵਾਂਗਰ ਵੀਰਾਂ ਨੇ ਫੜੀ ਸੀ ਤੇ ਇਹਨੇ ਸਾਰਾ ਨੰਬਰ ਬੱਚਿਆਂ ਦਾ, ਆਪਣੀ ਨੂੰਹ ਦਾ, ਮੁੰਡੇ ਦਾ, ਮੇਰਾ, ਤੇ ਇਹਨੇ ਉਹਨਾਂ ਨੂੰ ਦਿੱਤਾ।
ਸਾਰੀ ਦੁਨੀਆ ਦਾ ਨੰਬਰ ਨੋਟ ਕਰ ਲਿਆ ਸੀ।
ਉਹਨਾਂ ਮੈਨੂੰ ਫੋਨ ਮਾਰਿਆ।
ਸੱਚ।
ਮੈਂ ਰਾ- ਰਾਤੋਂ ਰਾਤ ਮੈਂ ਗੱਡੀ
ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ।
ਬਸ।
ਰਾਤੋਂ ਰਾਤ ਮੈਂ ਗੱਡੀ ਕਰਕੇ ਲਿਆਂਦੀ। ਇੱਕ ਸੋਮਵਾਰ ਦਾ ਦਿਨ ਕੱਢਿਆ, ਮੰਗਲਵਾਰ ਫਿਰ ਸਾਰਾ ਦਿਨ ਨੱਚਦੀ ਰਹੀ, ਏਦਾਂ ਕਰਦੀ ਰਹੀ। ਮੈਨੂੰ ਆਂਦੀ ਮੈਨੂੰ ਡਰ ਏ, ਆਧਾਰ ਕਾਰਡ ਫਰੀ ਬੱਸਾਂ ਜਾਂਦੀ, ਜਿੱਥੇ ਮਰਜ਼ੀ ਜਾ। ਇਸੇ ਕਰਕੇ ਮੈਂ ਕਿਹਾ ਨਹੀਂ, ਚਲ ਆ ਜਾਂਦੀ ਘਰ। ਇੱਕ ਦਿਨ ਨਿਕਲ ਗਈ, ਆ ਗਈ। ਕਹਿੰਦੀ ਮੇਰੀ ਛੁੱਟੀ ਲੱਗੀ ਮੈਂਟਲ ਦਿਮਾਗ ਕਰਕੇ, ਤੇ ਉਹ ਦਿਨ ਸ਼ਾਮੀ ਫੇਰ ਆ ਗਈ। ਇਹ ਹੁਣ ਚਲ ਗਈ ਕਿ ਇੱਥੇ ਨਾਨਕੇ ਆ, ਇੱਥੇ ਕਿਤੇ ਆ ਗਈ ਤੇ ਇੱਥੋਂ ਫੇਰ ਭੱਜ ਗਈ।
ਤੇ ਜਿਵੇਂ ਤੁਸੀਂ ਦੇਖਦੇ ਹੋ, ਰੀਟਾ ਭੈਣ
ਪਤਾ ਨਹੀਂ ਕੀ ਰੱਬ ਦਾ ਭਾਣਾ ਵਰਤਿਆ, ਕੀ ਦਿਮਾਗ 'ਚ ਗੱਲ ਬਹਿ ਗਈ ਇਹਦੇ 'ਚ।
ਦਾ ਪਰਿਵਾਰ ਮਿਲ ਗਿਆ।
ਮੈਂ ਤਾਂ ਇੱਕ ਚੀਜ਼ ਨੂੰ ਪਿਆਰ ਨਹੀਂ ਕੀਤਾ ਜੀ।
ਜਲੰਧਰ ਸ਼- ਸ਼ਹਿਰ ਤੋਂ, ਨਿਊ ਦਸ਼ਮੇਸ਼ ਨਗਰ ਤੋਂ ਇਹ ਪਰਿਵਾਰ ਪਹੁੰਚਿਆ। ਦੋ ਜਵਾਈ ਆ ਭੈਣ ਦੇ ਤੇ ਨਾਲ ਭੈਣ ਦੀ ਮਦਰ ਇਨ ਲਾਅ ਆਈ ਆ। ਤੇ ਅੱਜ ਘੱਟੋ ਘੱਟ ਇਸ ਗੱਲ ਦੀ ਸਾਨੂੰ ਖੁਸ਼ੀ ਹੈ,
ਠੀਕ ਹੋਈ ਮੈਂ ਤੇਰੇ ਨਾਲ ਹੀ ਆ।
ਤੂੰ ਮੇਰੇ ਤੇਰਾ ਦੂਰ ਲੈ ਅੱਜ ਇੱਥੇ ਕਰੋ।
ਇਹਦਾ ਪਰਿਵਾਰ ਲੱਭ ਗਿਆ, ਸਾਨੂੰ ਪਤਾ ਲੱਗ ਗਿਆ ਵੀ ਇਹ ਭੈਣ ਕੌਣ ਆ, ਕਿੱਥੋਂ ਆ।
ਮੈਂ ਇਸ ਟਾਈਮ ਸਾਰਾ ਕੁਝ ਲੱਥਾ ਹੋਇਆ ਹੈ। ਇਸ ਟਾਈਮ ਮੇਰਾ ਹੱਥ ਬਹੁਤ ਭਾਰਾ ਹੈ, ਇਸ ਟਾਈਮ ਪਿੱਛੇ ਹੋਇਆ।
ਇਹ ਆਪਣਾ ਨਾਮ ਵੀ ਸਹੀ ਨਹੀਂ ਸੀ ਦੱਸਦੀ, ਪ੍ਰਿਆ ਦੱਸਦੀ ਸੀ, ਐਡਰੈਸ ਵੀ ਨਹੀਂ ਸੀ ਸਹੀ ਦੱਸਦੀ ਕੁਝ ਵੀ।
ਇਸ ਟਾਈਮ ਨਹੀਂ ਤੇ ਪਤਾ ਹੀ ਇਹਨੂੰ ਪਿੱਛੇ ਹੋਇਆ ਨਾਲ ਪੈਰ ਰੱਖ ਕੇ ਲਿਆਉਂਦੀ, ਇਸ ਟਾਈਮ ਬਹੁਤ ਭਾਰਾ ਹੱਥ ਮੇਰਾ।
ਪਰ ਅੱਜ ਇਹ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ ਪਰਿਵਾਰ ਪਹੁੰਚ ਗਿਆ ਇੱਥੇ। ਇਹਨਾਂ ਨੇ ਵੀਡੀਓ ਦੇਖੀ ਆਪਣੇ ਫੇਸਬੁੱਕ ਤੇ ਪੇਜ ਤੇ, ਤੇ ਵੀਡੀਓ ਦੇਖ ਕੇ ਇਹਨਾਂ ਨੇ ਜਦੋਂ ਦੇਖਿਆ ਵੀ ਇਹ ਤਾਂ ਸਾਡੀ ਆਪਣੀ ਪਰਿਵਾਰ ਦੀ ਮੈਂਬਰ ਆ, ਤਾਂ ਫਿਰ ਇਹ ਇੱਥੇ ਪਹੁੰਚੇ ਸਾਡੇ ਕੋਲੇ।
ਪੈਰ ਧੋ ਮੇਰੇ।
ਤੇ ਅੱਜ
ਧਰਤੀ ਮਾਂ ਪਾਣੀ ਮੰਗਦੀ ਪਈ ਇਸ ਟਾਈਮ। ਧਰਤੀ ਮਾਂ ਪਾਣੀ ਮੰਗਦੀ ਪਈ ਇਸ ਟਾਈਮ।
ਤੁਹਾਡੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ ਸਦਕਾ ਰੀਟਾ ਭੈਣ ਦਾ ਪਰਿਵਾਰ ਮਿਲਿਆ।
ਕੀ ਜਗ੍ਹਾ ਹੀ ਪਾਣੀ ਦੋ ਇੱਥੇ, ਪੈਰ ਧੋਤੇ ਜਾਣ ਮੇਰੀ ਧੀ ਦੇ।
ਅੱਗੋਂ ਵੀ ਅਰਦਾਸ ਕਰਿਓ ਇਹ ਭੈਣ ਠੀਕ ਹੋ ਜਾਵੇ, ਇੱਕ ਚੰਗਾ ਜੀਵਨ ਬਤੀਤ ਕਰੇ,
ਪਾਣੀ ਲਿਆਓ ਗਲਾਸ, ਧੋ ਮੇਰੇ ਪੈਰ। ਪੰਜ ਕਦਮ ਦੇ ਪੈਰ ਧੋ, ਪੰਜ ਕਦਮ ਪੈਰ ਧੋ ਇੱਥੇ।
ਕਿਉਂਕਿ ਇਹ ਦਵਾਈਆਂ ਨਹੀਂ, ਤੁਹਾਡੀਆਂ ਦੁਆਵਾਂ ਨੇ ਠੀਕ ਕਰਨਾ। ਹੁਣ ਪਰਿਵਾਰ ਦਾ ਮੈਂਬਰ ਵਾਪਸ ਚੱਲੇ ਨੇ ਤਿੰਨੋਂ ਹੀ। ਉਹ ਕਹਿੰਦੇ ਕੱਲ ਨੂੰ ਅਸੀਂ ਇਹਨਾਂ ਦੀ ਬੇਟੀ ਨੂੰ ਛੱਡ ਕੇ ਜਾਵਾਂਗੇ, ਵੀ ਹੁਣ ਸਾਡੀ ਮਜਬੂਰੀ ਆ, ਅਸੀਂ ਰਹਿ ਨਹੀਂ ਸਕਦੇ। ਕੋਈ ਜਵਾਈ ਵੀ ਇਹ ਕਹਿੰਦੇ ਆ ਵੀ ਅਸੀਂ ਮਜਬੂਰ ਆ, ਘਰੇ ਬੱਚੇ ਆ।
Thank you, welcome, okay. Okay.
ਤੇ ਉਹਨਾਂ ਦੇ ਮਦਰ ਇਨ ਲਾਅ ਵੀ ਇਹੀ ਗੱਲ ਕਹਿੰਦੇ ਆ ਵੀ ਘਰੇ ਮੇਰਾ ਸਰਦਾ ਨਹੀਂਗਾ, ਮੈਂ ਵੀ ਵਾਪਸ ਜਾਣਾ।
ਓਕੇ.
ਬਸ ਅਰਦਾਸ ਕਰਿਓ ਭੈਣ ਰੀਟਾ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।